ਸਰਕਾਰ ਸਿਰਫ ਇਸ ਨੌਜਵਾਨ ਦੀ ਐਫਆਈਆਰ ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਉੱਥੋਂ ਸਾਡਾ ਇੱਕ ਨੌਜਵਾਨ ਫਿਰਤਪਾਲ ਸਿੰਘ ਨੂੰ ਚੱਕ ਕੇ ਲੈ ਗਏ ਨੇ ਹੁਣ ਬੋਰੀ ਚ ਪਾ ਕੇ ਲੈ ਕੇ ਗਏ ਉਹਨੂੰ ਕੁੱਟਿਆ ਗਿਆ ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ ਐਫਆਈਆਰ ਦਰਜ ਹੋਣੀ ਹਜੇ ਬਾਕੀ ਹੈ ਪੰਜਾਬ ਦੇ ਅੰਦਰ ਚੰਡੀਗੜ੍ਹ ਦੇ ਅੰਦਰ ਪੀਜੀਆਈ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਫਿਰਤਪਾਲ ਸਿੰਘ ਦਾ ਉੱਥੋਂ ਮੁੜ ਦੁਬਾਰਾ ਹਰਿਆਣਾ ਗਵਰਨਮੈਂਟ ਉਸ ਨੌਜਵਾਨ ਨੂੰ ਵਾਪਸ ਲੈ ਕੇ ਜਾਣਾ ਚਾਹੁੰਦੀ ਹੈ ਜਿਨੇ ਉਹਦਾ ਸਿਰ ਪਾੜਿਆ ਹੈ ਜਿਨੇ ਉਹਦਾ ਉਹਦੀ ਕਮਰ ਤੋੜੀ ਹੈ ਉਹਨਾਂ ਤੋਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ਼ ਦੇਣਗੇ ਡਾਕਟਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਛੱਟ ਦਾ ਇਕਰਾਰ ਦੇ ਕੇ ਤੇਨੂੰ ਵਾਪਸ ਉੱਥੇ ਭੇਜੋ ਇਹ ਕਤਈ ਬਰਦਾਸ਼ਤ ਨਹੀਂ ਕਰਾਂਗੇ ਇਹ ਜਹੀਆਂ ਹਰਕਤਾਂ ਤੋਂ ਸਰਕਾਰ ਬਾਹਰ ਜਾਵੇ ਕੈਦਲਮ ਕੀਤਾ ਸਾਡੇ ਨੌਜਵਾਨ ਨੂੰ ਕਿਡਨਪ ਦਾ ਮੁਕਦਮਾ ਦਰਜ ਕਰੇ ਪੰਜਾਬ ਸਰਕਾਰ ਕੇਂਦਰ ਦਾ ਪੱਖ ਪੂਰ ਕੇ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਸੜਕਾਂ ਤੇ ਉਤਰ ਗਏ ਔਰ ਸਰਕਾਰ ਦਾ ਬੁਰੀ ਤਰ੍ਹਾਂ ਫੇਲਰ ਹੋਇਆ ਇਹਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਹੋਇਆ ਉਹਨਾਂ ਦੇ ਸੰਸਕਾਰ ਤੋਂ ਬਾਅਦ ਉੱਥੇ ਹੀ ਇਹ ਫੈਸਲਾ ਲਿਆ ਗਿਆ ਕਿ 10 ਮਾਰਚ ਨੂੰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਦਾਣਾ ਮੰਡੀ ਦੇ ਅੰਦਰ ਇਹ ਭੋਗ ਪਾਣਾ ਜਿੱਥੋਂ ਤੱਕ ਵੀ ਮੇਰੇ ਕਿਸਾਨ ਜਮਾਤ ਤੱਕ ਮੇਰੇ ਮਜ਼ਦੂਰ ਜਮਾਤ ਤੱਕ ਮੇਰੀ ਆਵਾਜ਼ ਜਾਂਦੀ ਹੈ ਆਪਣੇ ਬਹਾਦਰ ਯੋਧੇ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸਾਡਾ ਸਾਰਿਆਂ ਦਾ ਆਪਣਾ ਫਰਜ਼ ਬੰਦਾ ਤੇ ਫਰਜ਼ ਸਮਝਦੇ ਹੋਏ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਣਾ ਹੈ ਕਿ ਪੰਜਾਬ ਸਰਕਾਰ ਉਸ ਪਰਿਵਾਰ ਨਾਲ ਕੀਤੇ ਹੋਏ ਵਾਅਦੇ ਦੇ ਮੁਤਾਬਕ ਉਹਨਾਂ ਦੀ ਭੋਗ ਦੀ ਰਸਮ ਤੋਂ ਪਹਿਲਾਂ-ਪਹਿਲਾਂ ਸਾਰੇ ਕੀਤੇ ਗਏ ਵਾਅਦੇ ਉਹਨੂੰ ਸ਼ਹੀਦ ਵਾਲਾ ਦਰਜਾ ਦੇ ਕੇ ਉਹਨਾਂ ਦੀ ਬੰਦੀ ਆਰਥਿਕ ਮਦਦ ਪਰਿਵਾਰ ਦੀ ਔਰ ਬੇਟੀ ਦੀ ਨੌਕਰੀ ਦਾ ਜੋ ਉਹਨਾਂ ਨੇ ਅਪੁਆਇੰਟਮੈਂਟ ਲੈਟਰ ਦੇਣਾ ਸਰਕਾਰ ਦੇਣ ਦੀ ਕੋਸ਼ਿਸ਼ ਕਰੇ ਔਰ ਦੂਜੀ ਗੱਲ ਸਰਕਾਰ ਸਿਰਫ ਇਸ ਨੌਜਵਾਨ ਦੀ ਐਫਆਈਆਰ ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਕਿ ਸ਼ਾਇਦ ਕੰਮ ਮੁੱਕ ਗਿਆ ਉਸ ਦਿਨ ਜਿਸ ਦਿਨ ਗੱਲਬਾਤ ਚੱਲ ਰਹੀ ਸੀ ਉਸ ਦਿਨ ਇੱਕ ਸਪੈਸ਼ਲ ਹੋਈ ਸੀ ਕਿ ਜਿਹੜੇ ਉੱਤੇ ਲੋਕਾਂ ਦੇ ਟਰੈਕਟਰ ਤੋਲੇ ਗਏ ਨੇ ਸਾਡੇ ਏਰੀਆ ਚ ਆ ਕੇ ਉੱਥੋਂ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲੈ ਗਏ ਨੇ ਹੁਣ ਬੋਰੀ ਚ ਪਾ ਕੇ ਲੈ ਕੇ ਗਏ ਉਹਨੂੰ ਕੁੱਟਿਆ ਗਿਆ ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ ਐਫਆਈਆਰ ਦਰਜ ਹੋਣੀ ਅਜੇ ਬਾਕੀ ਹੈ ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ ਤੁਰੰਤ ਔਰ ਜਲਦੀ ਤੋਂ ਜਲਦੀ ਇਸ ਐਫਆਈਆਰ ਨੂੰ ਦਰਜ ਕਰੇ ਨਾ ਲਗਲੀ ਗੱਲ ਜੋ ਉਥੋਂ ਸਾਨੂੰ ਪਤਾ ਲੱਗਿਆ ਕਿ ਪੀਜੀਆਈ ਦੇ ਵਿੱਚੋਂ ਹਰਿਆਣਾ ਗਵਰਨਮੈਂਟ ਜਿੱਥੇ ਪੰਜਾਬ ਦੇ ਅੰਦਰ ਚੰਡੀਗੜ੍ਹ ਦੇ ਅੰਦਰ ਪੀਜੀਆਈ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਫਿਰਤਪਾਲ ਸਿੰਘ ਦਾ ਉੱਥੋਂ ਮੁੜ ਦੁਬਾਰਾ ਹਰਿਆਣਾ ਗਵਰਨਮੈਂਟ ਉਸ ਨੌਜਵਾਨ ਨੂੰ ਵਾਪਸ ਲੈ ਕੇ ਜਾਣਾ ਚਾਹੁੰਦੀ ਹੈ ਔਰ ਇਹ ਅਸੀਂ ਕਤਾਈ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਗਵਰਨਮੈਂਟ ਨੂੰ ਅਸੀਂ ਇਹ ਚੇਤਾਵਨੀ ਵੀ ਦੇਵਾਂਗੇ ਕਿ ਨੌਜਵਾਨ ਸਾਡਾ ਹੈ ਹਰਿਆਣਾ ਗਵਰਨਮੈਂਟ ਨੇ ਚੱਕ ਕੇ ਲੈ ਜਾ ਕੇ ਜਿਹਨੇ ਲੱਤਾਂ ਤੋੜੀਆਂ ਨੇ ਜਿਨੇ ਉਹਦਾ ਸਿਰ ਪਾੜਿਆ ਜਿਨੇ ਉਹਦਾ ਕੋਦੀ ਕਮਰ ਤੋੜੀ ਐ ਉਹਨਾਂ ਤੋਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ ਦੇਣਗੇ ਕਿਸੇ ਤਰ੍ਹਾਂ ਦੇ ਕੋਈ ਇਨਸਾਫ ਦੀ ਉਮੀਦ ਨਹੀਂ ਸਾਡੀ ਪੰਜਾਬ ਸਰਕਾਰੇ ਦੇ ਤੇ ਨੋਟਿਸ ਲਵੇ ਸੰਗਿਆਨ ਲਵੇ ਔਰ ਉਹਦੀ ਆਪ ਖੁਦ ਇਨਵੈਸਟੀਗੇਸ਼ਨ ਕਰੇ ਔਰ ਮੈਨੂੰ ਪਤਾ ਲੱਗਾ ਕਿ ਡਾਕਟਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ ਇਹਨੂੰ ਜਲਦੀ ਵਾਪਸ ਮਤਲਬ ਫਿੱਟ ਦਾ ਇਕਰਾਰ ਦੇ ਕੇ ਤੈਨੂੰ ਵਾਪਸ ਉੱਥੇ ਭੇਜੋ ਇੱਕ ਕਤੇ ਹੀ ਬਰਦਾਸ਼ਤ ਨਹੀਂ ਕਰਾਂਗੇ ਇਹ ਪੰਜਾਬ ਸਰਕਾਰ ਆਪ ਦੀ ਜ਼ਿੰਮੇਵਾਰੀ ਨੂੰ ਚੱਕੇ ਇਹ ਪੰਜਾਬ ਦਾ ਨੌਜਵਾਨ ਇਸ ਤਰੀਕੇ ਦੇ ਨਾਲ ਕਿਡਨੈਪ ਕਰਕੇ ਲੈ ਕੇ ਗਏ ਨੇ ਜਿਹੜੇ ਕਿਡਨੈਪ ਕਰਨ ਦਾ ਮੋਕਦਮਾ ਦਰਜ ਕਰਕੇ ਕੀਤਾ ਜਾਣਾ ਚਾਹੀਦਾ ਔਰ ਨਾਲ ਦੀ ਨਾਲ ਅਗਲੀ ਗੱਲ ਇਹ ਹੈ ਕਿ ਦੇਖੋ ਕਿੱਡੇ ਸਿੱਤਮ ਦੀ ਗੱਲ ਹੈ ਕਿ ਹਰਿਆਣਾ ਗਵਰਨਮੈਂਟ ਹਾਈ ਕੋਰਟ 'ਚ ਇਹ ਕਹਿੰਦੀ ਹੈ ਕਿ ਅਸੀਂ ਤਾਂ ਇਹਨੂੰ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤੇ ਜੇ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤਾਂ ਫਿਰ ਕੀ ਉਹ ਚੱਕੀ ਫਿਰਦਾ ਸੀ ਕਹੇ ਕਿਹੜੇ ਮਾਮਲੇ ਕਿਸ ਮਕਸਦ ਨਾਲ ਕਿਹੜੇ ਤਰੀਕੇ ਦੇ ਨਾਲ ਉਹਦੇ ਤੇ 307 ਦਾ ਮੁਕੱਦਮਾ ਦਰਜ ਕਰ ਰੱਖਿਆ ਉਹ ਤਾਂ ਬਣਦਾ ਹੀ ਨਹੀਂ ਜਿਹੜਾ ਪਹਿਲਾਂ ਹੀ जख्मी ਐ ਸੋ ਇਸ ਕਰਕੇ ਅਜਿਹੀਆਂ ਹਰਕਤਾਂ ਤੋਂ ਸਰਕਾਰ ਬਾਝ ਆਵੇ ਪੰਜਾਬ ਗਵਰਨਮੈਂਟ ਖੁਦ ਇਹਦੇ ਵਿੱਚ ਤਖਲੰਦਾਜੀ ਕਰਕੇ ਉਸ ਨੌਜਵਾਨ ਨੂੰ ਪੰਜਾਬ ਦੇ ਵਿੱਚ ਰੱਖ ਕੇ ਵਧੀਆ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਵਾਉਣ ਦੀ ਗੱਲ ਕਰੇ ਸਰਕਾਰ ਔਰ ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਜਾਣ ਕੇ ਕਿ ਲਗਾਤਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਰਹੇ ਆ ਕਿ ਭਾਈ ਸਾਡਾ ਨੌਜਵਾਨ ਨੂੰ ਉਧਰੋਂ ਵਾਪਸ ਮنگਾਓ ਸਾਡੀ ਸਰਕਾਰ ਵੱਲੋਂ ਟੈਲਿਮਿਟ ਦੀ ਨੀਤੀ ਅਪਣਾਉਂਦਿਆਂ ਅਖੀਰ ਮੋਰਚੇ ਨੂੰ ਸਰਕਾਰ ਬਲਦੇਵ ਸਿੰਘ ਸਿਰਸਾ ਦੀ ਡਿਊਟੀ ਲਾ ਕੇ ਸਾਨੂੰ ਇਹ ਜ਼ਿੰਮੇਵਾਰੀ ਚੱਕੀ ਆ ਔਰ ਉਹਨੂੰ ਆਪਦੇ ਨੌਜਵਾਨ ਨੂੰ ਅਸੀਂ ਲੈ ਕੇ ਆਏ ਵਾਪਸ ਔਰ ਸਰਕਾਰ ਦਾ ਬੁਰੀ ਤਰ੍ਹਾਂ ਫੇਲਰ ਹੋਇਆ ਇਹਦੇ ਵਿੱਚ ਔਰ बार-बार ਸਰਕਾਰ ਇਸ ਮੇਨਾ ਮੁੱਦਿਆਂ ਦੇ ਉੱਤੇ ਫੇਲ ਹੁੰਦੀ ਜਾ ਰਹੀ ਹੈ ਫਿਰ ਬਾਅਦ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਜੀ ਤੁਸੀਂ ਸਰਕਾਰ ਰੋਕਦੇ ਹੋ ਉਸੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੋਈ ਪਰਪਸ ਨਹੀਂ ਸਾਡਾ ਪੰਜਾਬ ਸਰਕਾਰ ਨਾਲ ਕੋਈ ਲੜਾਈ ਨਹੀਂ ਲੜਾਈ ਸਾਡੀ ਕੇਂਦਰ ਨਾਲ ਹੈ ਲੇਕਿਨ ਪੰਜਾਬ ਸਰਕਾਰ ਕੇਂਦਰ ਦਾ ਪੱਖ ਪੂਰ ਕੇ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਸੜਕਾਂ ਤੇ ਉਤਰ ਗਏ ਸੋ ਇਸ ਕਰਕੇ ਪੰਜਾਬ ਸਰਕਾਰ ਖੁਦ ਦੇਤੇ ਸਮੇਂ ਰਹਿ ਜਾਂ ਸੰញ្ញਾਨ ਲੈਂਦੇ ਆ ਉਹ ਮੁਕਦਮਾ ਦਰਜ ਕਰੇ ਕਿਡਲਪ ਕੀਤਾ ਸਾਡੇ ਨੌਜਵਾਨ ਨੂੰ ਕਿਡਨਪ ਦਾ ਮੁਕਦਮਾ ਦਰਜ ਕਰੇ ਔਰ ਉਥੋਂ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ ਖੋਦੇ ਦੇ ਵਿੱਚ ਦਖਲਅੰਦਾਜ਼ੀ ਦੇਖ ਕੇ ਉਹ ਆਪਣੀ ਨਿਗਰਾਨੀ ਦੇ ਹੇਠ ਇਤੇ ਇਲਾਜ ਕਰਵਾਵੇ ਐਸਾ ਨਾ ਹੋਵੇ ਕਿ ਪੰਜਾਬ ਦੇ ਅੰਦਰ ਲੋਕਾਂ ਦਾ ਗੁੱਸਾ ਹੋਰ ਵੱਡੀ ਪੱਧਰ ਤੇ ਉੱਤੇ ਫੁੱਟੇ ਤੇ ਫਿਰ ਪੰਜਾਬ ਗਵਰਨਮੈਂਟ ਨੂੰ ਇਹਨਾਂ ਗੱਲਾਂ ਦਾ ਸੰਗਿਆਨ ਲੈਣ ਦੀ ਲੋੜ ਹੈ ਔਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ